ਜੀ ਦੋਸਤੋ, ਮੈਂ ਮਨਦੀਪ ਸਿੰਘ dalio murrah dairy farm 'ਚ ਸਵਾਗਤ ਆ ਸਾਰਿਆਂ ਦਾ। ਪਿੰਡ ਆਪਣਾ Tahlian, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ। ਅੱਜ ਤਿੰਨ ਮੱਝਾਂ ਸੇਲ ਵਾਸਤੇ ਨੇ ਆਪਣੇ ਕੋਲੇ। ਇੱਕ ਤੋਕੜ ਆ ਗਈ, ਗੱਭਣ ਆ ਗਈ, ਦੁੱਧ ਦਿੰਦੀ। ਇੱਕ ਨੰਬਰ ਵਾਲੀ ਝੋਟੀ ਹੈਗੀ ਇਹ, ਉਹ ਦੂਜੇ ਸੂਏ ਵੀ ਚੱਲ ਜੂ, ਤੀਜੇ ਸੂਏ ਸੂਈ ਹੋਈ ਹੈ ਇਹ। 5-6 ਦਿਨਾਂ ਦੀ ਸੂਈ ਹੋਈ, ਬਿਲਕੁਲ ਸਾਫ਼ ਅੱਡਰ ਆ ਇਹਦਾ, ਕੋਈ ਲੇਵੇ 'ਚ ਨਹੀਂ ਕਾਨ ਹੈਗਾ। 14 ਤੋਂ ਬਾਹਰ 15 ਕਿਲੋ ਦੇ ਲਗਭਗ ਦੁੱਧ ਕੰਡੇ ਵਾਲਾ ਹੁਣ ਵੀ ਫਿਲਹਾਲ ਤਿਆਰ ਆ ਸਫ਼ਰ 'ਚ ਆਉਂਦੀ ਦਾ। 11 ਤਰੀਕ ਨੂੰ ਰਾਤ ਨੂੰ ਮੱਝਾਂ ਆਈਆਂ ਨੇ ਆਪਣੇ ਕੋਲ ਇਹ, 10 ਤਰੀਕ ਨੂੰ ਰਾਤ ਨੂੰ ਆਈਆਂ ਨੇ ਇਹ। ਮਗਰ ਇਹਦੇ ਕੱਟੀ ਆ, ਭੀਮ ਸਾਹਨ ਦੀ ਕੱਟੀ ਆ, ABC ਵੀਰਾਬਲ ਦੀ, ਬਿਲਕੁਲ ਜੈਡ ਬਲੈਕ ਆ। ਝੋਟੀ ਵੀ ਜੈਡ ਬਲੈਕ ਆ, ਹਲਕਾ ਜਿਹਾ ਇੱਕ ਦੋ ਵਾਲ ਨੇ। ਇੱਕ ਇਹ ਪਹਿਲੇ ਸੂਏ ਝੋਟੀ ਆ, ਚਾਰ ਦੰਦ ਆ। ਅੱਡਰ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। ਦੰਦ ਵੀ ਇਹਦੇ ਆਪਾਂ ਪੱਟ ਕੇ ਦਿਖਾਵਾਂਗੇ, ਕੋਸ਼ਿਸ਼ ਕਰਾਂਗੇ ਦਿਖਾਉਣ ਦੀ। ਇਹ 15 ਦਿਨਾਂ ਦੇ ਲਗਭਗ ਸੂਈ ਵੀ ਹੋਊ, ਮਗਰ ਇਹਦੇ ਕੱਟੀ ਆ। ਅੱਡਰ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। 13 ਕਿਲੋ ਤੋਂ ਬਾਹਰ ਦੁੱਧ ਇਹਦਾ ਕੰਡੇ ਵਾਲਾ ਹੁਣ ਤਿਆਰ ਆ। ਸਫ਼ਰ ਚੋਂ ਜਾਂ 15 ਕੁ ਦਿਨਾਂ ਦੇ ਲਗਭਗ ਸੂਈ ਹੋਈ ਹੈ। ਜਦੋਂ ਵਧੀਆ ਦੁੱਧ ਤੇ ਹੋਈ ਤਾਂ ਆਪਾਂ ਉਦੋਂ ਵੀ ਇਹਦੀ ਪੂਰੀ ਚਵਾਈ ਦੀ ਵੀਡੀਓ ਪਾਵਾਂਗੇ। ਥਣਾਂ ਦੀ ਚਵਾਈ ਚਵੂਈ ਦੀ ਪੂਰੀ ਟੌਪ ਕੁਆਲਿਟੀ ਆ। ਮਗਰ ਇਹਦੇ ਕੱਟੀ ਹੈਗੀ, 15 ਕੁ ਦਿਨਾਂ ਦੇ ਲਗਭਗ ਸੂਈ ਵੀ ਹੋਊ ਇਹ। ਕੱਦ ਇਹਦਾ ਬਾਹਲਾ ਜ਼ਿਆਦਾ ਵੱਡਾ ਕੱਦ ਨਹੀਂ, ਮੈਂ ਆਪਣਾ ਮੱਝਾਂ ਹੁੰਦੀ ਓਡਾ ਕੱਦ ਆ, ਜ਼ਿਆਦਾ ਛੋਟਾ ਵੀ ਨਹੀਂ। ਅੱਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਥੱਲੋਂ ਪੂਰੀ ਟੌਪ ਦੀ ਕੁਆਲਿਟੀ, ਜਿਵੇਂ ਮਿੱਟੀ ਦਾ ਲੇਵਾ ਬਣਾ ਕੇ ਲਾਇਆ ਹੁੰਦਾ, ਅੱਡਰ ਕੁਆਲਿਟੀ ਇਹਦੀ ਐਂ ਪਈ ਆ, ਸਾਫ਼ ਅੱਡਰ ਬਿਲਕੁਲ। ਥਣ ਵੀ ਤੁਸੀਂ ਦੇਖ ਸਕਦੇ ਹੋ, ਕੱਲਾ ਕੱਲਾ ਗੁੱਲੇ ਵਾਲਾ ਮੁੱਠੀ ਵਾਲਾ ਥਣ ਆ, ਛੋਟਾ ਸਿੰਗ ਆ ਬਿਲਕੁਲ। ਤੇ ਦੰਦ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਚਾਰ ਦੰਦ ਆ ਗਈ ਇਹ, 3 ਕੁ ਸਾਲਾਂ ਦੇ ਲਗਭਗ ਝੋਟੀ ਹੋ ਗਈ ਇਹ ਉਮਰ ਦੀ ਸਾਰੀ। ਬਾਕੀ ਜਿਸ ਕਿਸੇ ਵੀਰ ਨੇ ਤਸੱਲੀ ਵੀ ਕਰਨੀ ਆਪਣੇ ਘਰੇ ਆ ਕੇ ਵੀ ਤੁਸੀਂ ਦੰਦ ਪੱਟ ਕੇ ਦੇਖ ਸਕਦੇ ਹੋ, ਤੁਸੀਂ ਦਿਖ ਵੀ ਰਹੇ ਨੇ, ਦੋ ਹਜੇ ਦੁੱਧ ਦੰਦ ਖੜੇ ਨੇ, ਵਿਚਾਲੜੇ ਤਾਰ ਦੰਦ ਚੌਗੇ ਨੇਗੇ। ਚੌਗੀ ਝੋਟੀ ਆ ਇਹ, ਮਗਰ ਇਹਦੇ ਕੱਟੀ ਹੈਗੀ। ਇਹਦਾ ਰੇਟ ਹੈਗਾ 1,40,000 ਰੁਪਏ ਰੇਟ ਇਹਦਾ ਲੈਣ ਦੇਣੀ ਹੈ ਝੋਟੀ ਦਾ। 1,40,000 ਰੁਪਏ ਰੇਟ ਇਹਦਾ ਲੈਣ ਦੇਣਾ ਝੋਟੀ ਦਾ। ਅੱਡਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਵੀ ਪੂਰੀ ਸੋਹਣੀ ਆ, ਖੁੱਲੀ ਚਾਰੂ ਆ, ਠੰਡੀ ਵੀ ਝੋਟੀ ਪੂਰੀ ਆ। ਇਹਦਾ ਰੇਟ ਹੈਗਾ 1.5 ਲੱਖ ਰੁਪਏ, ਜਿਸ ਕਿਸੇ ਵੀਰ ਨੇ ਲੈਣੀ ਉਹ ਕੰਟੈਕਟ ਕਰ ਸਕਦੇ ਹੋ। ਇਹ ਤੀਜੇ ਸੂਏ ਆ, ਉਮੀਦ ਹੈਗੀ ਇਹਦੀ ਵੀ 17-18 ਕਿਲੋ ਦੁੱਧ ਦੇਣ ਦੀ। ਮਗਰ ਇਹਦੇ ਕੱਟੀ ਆ ਭੀਮ ਸਾਹਨ ਦੀ, ABC ਵੀਰਾਬਲ ਦੀ, ਬਿਲਕੁਲ ਜੈਡ ਬਲੈਕ ਕੱਟੀ ਆ, ਜੈਡ ਬਲੈਕ ਹੀ ਮੱਝ ਹੈਗੀ। ਇੱਕ ਇਹ ਤੋਕੜ ਮੱਝ ਹੈਗੀ, ਪੂਰੇ ਖੁੱਲੇ ਕੱਦ ਦੀ ਆ, ਆਪਾਂ ਨੇ ਸੇਲ ਕਰੀ ਸੀ, 1,32,000 ਦੀ ਮੱਝ ਗਈ ਸੀ ਇਹ। 17-18 ਕਿਲੋ ਦੁੱਧ ਸੀਗਾ, ਨਾਰਮਲ 17-18 ਕਿਲੋ ਦੁੱਧ ਹੀ ਕੱਢਿਆ ਇਹਨੇ। ਅੱਡਰ ਕੁਆਲਿਟੀ ਦੀ ਪੂਰੀ ਸਾਫ਼ ਆ, ਤੋਕੜ ਦੇ ਵਿੱਚ ਕੋਈ ਲੇਵੇ ਚ ਕਾਣ ਨਹੀਂ। ਉਹ ਦੁੱਧ ਦੋਨੇ ਟਾਈਮ ਦਿੰਦੀ, 6 ਮਹੀਨਿਆਂ ਦੀ ਗੱਭਣ ਆ ਇਹ। ਤੇ ਦੁੱਧ 9-10 ਕਿਲੋ ਦੁੱਧ ਹੁਣ ਵੀ ਸੀਗਾ ਇਹਦੇ ਥੱਲੇ, ਪਰ ਐਂ ਵੀ ਆਪਣੇ ਕੋਲੇ ਆ ਕੇ ਥੋੜਾ ਜਿਹਾ ਇਹਨੇ ਓਪਰਾ ਓਪਰਾ ਜਿਹਾ ਕਰ ਗਈ। ਹੁਣ ਇੱਕ ਟਾਈਮ ਥੋੜਾ ਜਿਹਾ ਵਧੀਆ ਦੁੱਧ ਲਾਹ ਲੈਂਦੀ ਹੈ ਖੁਸ਼ ਹੋ ਕੇ, ਇੱਕ ਟਾਈਮ ਥੋੜਾ ਥੱਲੇ ਵਾਹਵਾ ਚਿਰ ਬੈਠਣਾ ਪੈਂਦਾ ਫੇਰ ਲਾਹੁੰਦੀ ਆ। ਹਜੇ ਮੁਲੀ ਦੋਨੇ ਟਾਈਮ ਹੀ ਜਾਂਦੀ ਆ ਊਂ, ਪਰ ਐਂ ਵੀ ਹੌਲੀ ਹੌਲੀ ਇੱਕ ਟਾਈਮ ਹੀ ਪਾਵਾਂਗੇ ਇਹਨੂੰ, 6-7 ਕਿਲੋ ਦੁੱਧ ਇੱਕ ਟਾਈਮ ਦੇਈ ਜਾਊ। ਹੁਣ ਵੀ 8 ਕਿਲੋ ਵਾਂਗੂ ਦੁੱਧ ਦੇ ਥੱਲੇ ਹੈਗਾ ਦੋਨੇ ਟਾਈਮਾਂ ਦਾ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਇਹਦਾ ਰੇਟ ਹੈਗਾ 75,000 ਰੁਪਏ ਰੇਟ ਲੈਣ ਦੇਣੀ ਆ, ਬੱਚਾ ਹੈ ਨਹੀਂ ਮਗਰ, ਐਂ ਬਹਿ।